ਦੋ ਦੁਕਾਨਾਂ ਦੇ ਟੋਟੇ ਤਾਲੇ ਹਜ਼ਾਰਾਂ ਰੁਪਏ ਦੀ ਨਕਦੀ ਸਮੇਤ ਐਨਰਜੀ ਡਰਿੰਕ ਦੇ ਕੈਨ ਵੀ ਲੈ ਗਏ ਚੋਰ ਗੁਰਦਾਸਪੁਰ ਬਿਊਰੋ ਚੀਫ ਦਵਿੰਦਰ ਸਿੰਘ ਬਟਾਲਾ ਦੇ ਮੁਰਗੀ ਮੁਹੱਲੇ ਵਿੱਚ ਲੁਟੇਰੀਆਂ ਵੱਲੋਂ ਦੋ ਦੁਕਾਨਾਂ ਨੂੰ ਇਕੱਠੇ ਨਿਸ਼ਾਨਾ ਬਣਾਇਆ ਅਤੇ ਦੋਹਾਂ ਦੁਕਾਨਾਂ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ ਇਹਨਾਂ ਵਿੱਚੋਂ ਇੱਕ ਦੁਕਾਨ ਫਾਰਮਸੀ ਡਾਕਟਰ ਦੀ ਹੈ ਅਤੇ ਇੱਕ ਦੁਕਾਨਦਾਰ ਜਨਰਲ ਸਟੋਰ ਅਤੇ ਟੈਲੀ ਕਮਿਊਨੀਕੇਸ਼ਨ ਦਾ ਕੰਮ ਕਰਦਾ ਹੈ ਚੋਰ ਜਨਰਲ ਸਟੋਰ ਵਾਲੀ ਦੁਕਾਨ ਵਿੱਚੋਂ ਗੱਲਾਂ ਤੋੜ ਕੇ ਨਕਦੀ ਹੀ ਨਹੀਂ ਐਨਰਜੀ ਡਰਿੰਕ ਵੀ ਚੋਰੀ ਕਰਕੇ ਲੈ ਗਏ ਜਦ ਕਿ ਆਰਐਮਪੀ ਡਾਕਟਰ ਦੀ ਦੁਕਾਨ ਵਿੱਚ ਰੱਖੀ ਗੋਲਕ ਜਿਸ ਵਿੱਚ ਉਹ ਪਿਛਲੇ 1 ਸਾਲ ਤੋਂ ਦਸਵੰਦ ਕੱਢ ਕੇ ਪਾਉਂਦਾ ਸੀ ਵੀ ਚੋਰਾਂ ਨੇ ਨਹੀਂ ਛੱਡੀ ਦੁਕਾਨਦਾਰਾਂ ਨੂੰ ਇਸ ਦੀ ਸੂਚਨਾ ਇਲਾਕੇ ਦੇ ਚੌਕੀਦਾਰ ਨੇ ਸਵੇਰੇ 4 ਵਜੇ ਦੇ ਕਰੀਬ ਦਿੱਤੀ आरएमपी डॉक्टर अविनाश कुमार ਅਤੇ ਦੂਸਰੇ ਦੁਕਾਨਦਾਰ ਮਨੀਸ਼ ਕੁਮਾਰ ਨੇ ਦੱਸਿਆ ਕਿ ਲੁਟੇਰਿਆਂ ਵੱਲੋਂ ਦੋਨਾਂ ਦੁਕਾਨਾਂ 'ਤੇ ਸ਼ਟਰ ਤੋੜੇ ਗਏ ਕਰੀਆਨੇ ਦੀ ਦੁਕਾਨ ਦੇ ਮਾਲਕ ਮਨੀਸ਼ ਕੁਮਾਰ ਅਨੁਸਾਰ ਲੁਟੇਰਿਆਂ ਵੱਲੋਂ ਕੈਸ਼ ਦਾ ਲੁੱਟਿਆ ਹੀ ਗਿਆ ਨਾਲ ਜਾਂਦੇ ਜਾਂਦੇ એનਰਜੀ ਡਰਿੰਕਸ ਦੀ ਕੈਨ ਵੀ ਲੈ ਗਈ ਦੂਸਰੇ ਪਾਸੇ ਦੂਸਰੀ ਦੁਕਾਨ ਡਾਕਟਰ ਦੀ ਸੀ ਉਸਨੇ ਵੀ ਕਿਹਾ ਕਿ ਮੈਂ ਨਕਦੀ ਆਪਣੇ ਭਵਿਕ ਵਿੱਚ ਸੁਖ ਦੁਖ ਲਈ ਦੁਕਾਨ ਤੇ ਹੀ ਰੱਖੀ ਹੋਈ ਸੀ ਅਤੇ ਦਸਵੰਦ ਦੀ ਕੋਲਕਵੀ ਦੁਕਾਨ ਵਿੱਚ ਪਈ ਸੀ ਜਿਸ ਵਿੱਚ ਇੱਕ ਸਾਲ ਤੋਂ ਹਰ ਰੋਜ਼ ਆਪਣੀ ਕਮਾਈ ਵਿੱਚੋਂ ਦਸਵੰਦ ਕੱਢ ਕੇ ਪਾ ਰਿਹਾ ਸੀ ਜੋ ਲੁਟੇਰੀਆਂ ਵੱਲੋਂ ਲੁੱਟ ਲਈ ਗਈ ਹੈ ਮੈਨੂੰ ਸਵੇਰੇ 4 ਵਜੇ ਦੇ ਕਰੀਬ ਚੌਕੀਦਾਰ ਵੱਲੋਂ ਫੋਨ ਕੀਤਾ ਗਿਆ ਕਿ ਦੋ ਦੁਕਾਨਾਂ ਦੇ ਤਾਲੀ ਮੇਰਾ ਨਾ ਅਵਿਨਾਸ਼ ਕੁਮਾਰ ਹੈ ਜੀ ਚੋਰੀ ਹੋ ਗਈ ਸਰ ਰਾਤੀ ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਜੀ ਮੇਰਾ ਕੈਸ਼ ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ ਇੱਥੇ ਮੈਂ ਅਮਰਜੈਂਸੀ ਰੱਖੇਦੇ ਹਣ ਆਪਣੇ ਪੈਸੇ ਸੁੱਖ-ਦੁੱਖ ਵਾਸਤੇ ਆਪ ਕਮੇਟੀ ਦੇ ਪੈਸੇ ਹਨ ਕੁਝ ਪੈਸੇ ਦੇ ਹੁਣ ਮੈਨੂੰ ਅਨੁਮਾਨ ਨਹੀਂ ਕਿਨੇ ਕੁ ਪੈਸੇ ਮੈਂ ਅਲੱਗ ਵੀ ਰੱਖੇਦੇ ਹਣ ਤੇ ਇੱਕ ਗੋਲਗਲਾਈ ਦੀ ਉਹ ਦਸ਼ਵੰਤ ਗੱਡੀ ਦਾ ਸੀ ਉਹ ਵੀ ਸਾਲ 1.5 ਸਾਲ ਤੋਂ ਉੱਪਰ ਹੋ ਗਿਆ ਦਾ ਸੀ ਉਹ ਵੀ ਗੋਲਕੀ ਲੈ ਗਏ ਨਾਲ ਨਾਲ ਦੋ ਬੈਗ ਲੈ ਗਏ ਨੇ ਜਿਹੜੇ ਤਨੀਆਂ ਲੈ ਪੈਗ ਹੁੰਦੇ ਨੇ ਉਹਦੇ ਵਿੱਚ ਲੈਡੀ ਪਰਸ ਹਨ ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨ ਪਰਸਾਂ ਵਿੱਚ ਛੋਟੇ ਛੋਟੇ ਦੁਕਾਨ ਤੋਂ ਡਿੱਗਦੀ ਸੀ ਮੇਰੀ ਕਲੀਨਿਕ ਹੈਗੀ ਸਰ ਆਰਐਮਪੀ ਡਾਕਟਰਾਂ ਮੈਂ ਤੇ ਚੋਰੀ ਕਿੰਨੇ ਵਜੇ ਤੁਹਾਨੂੰ ਕਿਤਾ ਬੋਲੋ ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 4:15 ਵਜੇ ਕਿ ਇਸ ਨਾਲ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ ਤੇ ਮੇਰਾ ਘਰ ਉਧਰ ਗੁਰਦਰਾ ਕਨਸਾਬ ਕੋਲੇ ਅਚਲੀ ਗੇਟ ਦੇ ਅੰਦਰ ਕੋਈ ਫੁਟੇਜ ਸੀ ਸੀਟੀਵੀ ਫੁਟੋਜ ਹਾਂ ਜੀ ਇੱਕ ਆਈਏ ਥੜੀ ਸਰ ਉਹਦੀ ਪਛਾਣ ਨਹੀਂ ਹੋ ਰਹੀ ਲੇਕਿਨ ਬੰਦਾ ਚੱਲਦਾ ਨਜ਼ਰ ਆ ਰਿਹਾ ਕਿੰਨੇ ਬੰਦੇ ਸੀ ਇਹ ਇਹ ਸਿੰਗਲ ਹੀ ਹੈ ਜੀ ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ ਮਨੀਸ਼ ਕੁਮਾਰ ਜੀ ਤਿੰਨ ਸਟੋਰ ਦਾ ਟੈਲੀਕਮ ਜੀ ਆਪਣਾ ਰਾਤੀ ਚੋਰੀ ਹੋਈ ਜੇ ਸਾਨੂੰ ਫੋਨ ਕੀਤਾ ਗੋਰਖ ਨੇ 3:46 ਮਿੰਟ ਤੇ ਇਹ ਮੋਕੇ ਆ ਕੇ ਵੇਖਿਆ ਤੇ ਆਪਣਾ ਗਲੇ ਟੁੱਟਿਆ ਹੋਇਆ ਸੀ ਤੇ ਕੈਸ਼ ਚੋਰੀ ਹੋਇਆ ਸਾਡਾ ਲਗਭਗ ਵੇਖਣਾ ਪੈਣਾ ਬਾਕੀ ਕਾਪੀ ਤੇ ਨੋਟ ਕਰੀਦਾ ਵਾ ਕਿੰਨੇ ਕ ਤੁਹਾਡੇ ਹੋਈ ਚੋਰੀ ਤੇ ਹੋਰ ਕੀ ਕੀ ਹੋਇਆ ਚੋਰੀ ਜੀ ਓਨਰਜੀ ਡਰਿੰਕਾਂ ਲੱਗੀਆਂ ਫਰਿਜ ਉਹ ਕੱਢ ਕੇ ਲੱਗੇ ਜੀ ਇਹਦੇ ਚ ਨਾ ਇੱਕ ਅਵਨਾਸ਼ ਕੁਮਾਰ ਜੀ ਸਨਅਵ ਕਰਤਾਰ ਚੰਦ ਵਾਸੀ ਮਟਾਲਾ ਦੇ ਨੇ ਜਿਨ੍ਹਾਂ ਨੇ ਇੱਕ ਲਿਖਤੀ ਰੂਪ ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਹੈ ਮੇਰਾ ਉਹਦੇ ਵਿੱਚ ਕੋਈ ਅਨਾਂਹਣ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜਿਹਾ ਨੂੰ ਕਲੀਅਰ ਪਤਾ ਨਹੀਂ ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਬੰਦ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਕਾਰਵਾਈ ਸ਼ੁਰੂ ਕਰਦਣ ਲੱਗੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਨ੍ਹਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੰਨਮਾ ਸਸਤੀ ਵੀ ਕੈਮਰੇ ਦੀ ਫੁਟੇਜ ਹੈ ਹਾਸਲ ਕੀਤੀ ਜਾਵੇਗੀ ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ ਉਹਦੇ ਆਧਾਰ ਤੇ ਮੈਂ ਮੌਕੇ ਤੇ ਜਾ ਰਿਹਾ ਹਾਂ